ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ, ਬੰਕੇ ਬਿਹਾਰੀ ਲਾਲ ਕੀ ਜੈ, ਉਮਾਪਤੀ ਮਹਾਦੇਵ ਕੀ ਜੈ, ਪਵਨਪੁੱਤ ਹਨੂਮਾਨ ਕੀ ਜੈ, ਗੌਰੀ ਨੰਦਨ ਗਣੇਸ਼ ਮਹਾਰਾਜ ਕੀ ਜੈ। ਹੇ ਮੇਰੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ। ਤੁਲਸੀ ਕ੍ਰਿਤ ramayan ਕਥਾ ਕਯੋ ਅਨੁਸਾਰ, ਆਸਣ ਲੀਜੇ ਪ੍ਰੇਮ ਕਾ ਆਇਓ ਪਵਨ ਕੁਮਾਰ। ਸਿਆਪਤੀ ram ਜੈ ਜੈ ram, ਕਰੋ ਕਲਿਆਣ ਜੈ ਹਨੂਮਾਨ, ਕਰੋ ਕਲਿਆਣ ਜੈ ਪ੍ਰਭੂ ram. ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਮਰੀਚ ਦਾ ਹਾਰਨਾ। ਸ੍ਰੀ ਰਾਮਚੰਦਰ ਜੀ ਪਹਿਲੇ ਯੁੱਧ ਵਿੱਚ ਸਫਲ ਹੋਏ ਤਾਂ ਵਿਸ਼ਵਾਮਿੱਤਰ ਨੇ ਉਹਨਾਂ ਨੂੰ ਐਸੇ ਬਾਣ ਤੇ ਅਸਤਰ ਦਿੱਤੇ ਜਿਹੜੇ ਅਨੋਖੀਆਂ ਗੱਲਾਂ ਕਰਦੇ ਸਨ। ਰਿਸ਼ੀ ਰਲ ਮਿਲ ਕੇ ਯੱਗ ਕਰਨ ਲੱਗੇ ਤੇ ਸ਼੍ਰੀ ਰਾਮ ਚੰਦਰ ਜੀ ਲక్ష్ਮਣ ਸਮੇਤ ਯੱਗ ਤੇ ਆਸ਼ਰਮ ਦੀ ਰਾਖੀ ਕਰਨ ਲੱਗੇ। ਤਾੜਕਾ ਦਾ ਪੁੱਤਰ ਮਰੀਚ ਸੀ, ਉਹ ਆਪਣੀ ਮਾਤਾ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਸੀ ਤੇ ਆਰੀਆ ਰਿਸ਼ੀਆਂ ਨੂੰ ਯੱਗ ਵੀ ਨਹੀਂ ਸੀ ਕਰਨ ਦੇਣਾ ਚਾਹੁੰਦਾ। ਉਹ ਰਾਖਸ਼ ਰਾਖਸ਼ਾਂ ਦਾ ਦਲ ਲੈ ਕੇ ਰਿਸ਼ੀ ਵਿਸ਼ਵਾਮਿੱਤਰ ਦੇ ਆਸ਼ਰਮ ਉੱਤੇ ਚੜ੍ਹਾਈ ਕਰਕੇ ਆ ਗਿਆ। ਸਾਰਾ ਰਾਖਸ਼ ਦਲ ਧੂੜ ਧਮਾਉਂਦਾ ਹੋਇਆ ਆਇਆ। ਉਹਨਾਂ ਨੂੰ ਆਉਂਦਿਆਂ ਦੇਖ ਕੇ ਸ਼੍ਰੀ ਰਾਮਚੰਦਰ ਜੀ ਤਿਆਰ ਹੋਏ। ਉਹਨਾਂ ਨੇ ਪਹਿਲਾਂ ਹੀ ਪਹਿਲਾਂ ਹੀ ਐਸਾ ਤੀਰ ਮਾਰਿਆ ਕਿ ਮਰੀਚ ਨੂੰ ਚਾਰ ਸੌ ਮੀਲ ਦੂਰ ਸੁੱਟ ਦਿੱਤਾ। ਦੂਸਰੇ ਤੀਰ ਨਾਲ ਅੱਗ ਵਰਸਾਈ ਤਾਂ ਰਾਖਸ਼ ਦਲ ਘਬਰਾ ਗਿਆ। ਸ਼੍ਰੀ ਲక్ష్ਮਣ ਜੀ ਦੇ ਤੀਰ ਵੀ ਐਸੇ ਸਨ ਜਿਨ੍ਹਾਂ ਦੀਆਂ ਨੋਕਾਂ ਨੂੰ ਜ਼ਹਿਰ ਦੀ ਪਾਣ ਦਿੱਤੀ ਹੋਈ ਸੀ। ਉਹ ਜਿਸ ਨੂੰ ਵੀ ਵੱਜਦੇ ਗਏ ਉਹ ਹੀ ਮਰਦਾ ਗਿਆ। ਅੰਤ ਰਾਖਸ਼ ਦਲ ਨੂੰ ਹਾਰਨਾ ਪਿਆ। ਸਾਰੇ ਰਾਖਸ਼ ਜਿੱਧਰੋਂ ਆਏ ਸੀ ਉਧਰੇ ਨੱਸ ਗਏ ਤੇ ਸ਼੍ਰੀ ਰਾਮ ਚੰਦਰ ਤੇ ਲక్ష్ਮਣ ਦੀ ਜੈ ਜੈਕਾਰ ਹੋਈ। ਦੇਵਤਿਆਂ ਨੇ ਮੰਗਲਾਚਾਰ ਕੀਤੇ। ਯੱਗ ਨਿਰਵਿਘਨ ਸਮਾਪਤ ਹੋਇਆ। ਅਹੱਲਿਆ ਦੀ ਕਥਾ। ਸ਼੍ਰੀ ਰਾਮਚੰਦਰ ਜੀ ਤੇ ਲక్ష్ਮਣ ਨੂੰ ਨਾਲ ਲੈ ਕੇ ਸ਼੍ਰੀ ਵਿਸ਼ਵਾਮਿੱਤਰ ਵਣ ਵਿੱਚ ਵਿਚਰ ਕੇ ਰਾਜਪੁੱਤਰਾਂ ਨੂੰ ਰਿਸ਼ੀਆਂ ਦੇ ਆਸ਼ਰਮ ਤੇ ਤਪ ਸਥਾਨ ਦਿਖਾਉਣ ਲੱਗੇ। ਉਹ ਸਾਰੀ ਧਰਤੀ ਸੁਰਗ ਦਾ ਨਮੂਨਾ ਸੀ। ਇੱਕ ਦਿਨ ਇੱਕ ਵਣ ਵਿੱਚ ਚਲੇ ਗਏ। ਉਹ ਵਣ ਬੜਾ ਸੁੰਦਰ ਸੀ, ਪਰ ਉੱਥੇ ਮਨੁੱਖ ਦੀ ਜਾਤ ਨਹੀਂ ਸੀ, ਪਰ ਇੱਕ ਆਦਮ ਕੱਦ ਸਿੱਲ ਪਈ ਸੀ ਜਿਸ ਦੇ ਚਿਹਨ ਚੱਕਰ ਇਸਤਰੀਆਂ ਵਰਗੇ ਸਨ। ਇਉਂ ਕਹੀਏ ਕਿ ਕਿਸੇ ਸਿਆਣੇ ਪੱਥਰ ਘਾੜੇ ਨੇ ਇਸਤਰੀ ਦਾ ਬੁੱਤ ਜਿਵੇਂ ਘੜ ਕੇ ਰੱਖਿਆ ਹੋਵੇ। ਉਸ ਨੂੰ ਦੇਖ ਕੇ ਸ਼੍ਰੀ ਰਾਮਚੰਦਰ ਜੀ ਨੇ ਪੁੱਛਿਆ, ਹੇ ਗੁਰਦੇਵ, ਇਹ ਸਿੱਲ ਪੱਥਰ ਕੈਸੀ ਹੈ?
ਹੇ ਰਾਜਕੁਮਾਰੋ, ਇਹ ਪਥਰੀਲੀ ਸਿਲ ਨਹੀਂ, ਇਹ ਤਾਂ ਬ੍ਰਹਮਾ ਦੀ ਪੁੱਤਰੀ ਗੌਤਮ ਨਾਰ ਹੱਲਿਆ ਹੈ। ਇਹ ਆਖ ਕੇ ਵਿਸ਼ਵਾਮਿੱਤਰ ਨੇ ਹੱਲਿਆ ਦੀ ਕਥਾ ਸੁਣਾਉਣੀ ਆਰੰਭ ਕਰ ਦਿੱਤੀ। ਹੇ ਰਾਜਕੁਮਾਰ, ਬ੍ਰਹਮਾ ਦੀ ਪੁੱਤਰੀ ਹੱਲਿਆ ਸੀ ਜੋ ਅਤੀ ਸੁੰਦਰ ਸੀ। ਇਉਂ ਕਹੀਏ ਕਿ ਉਸ ਵਰਗੀ ਸੁੰਦਰ ਨਾਰੀ ਉਸ ਸਮੇਂ ਧਰਤੀ ਤੇ ਘੱਟ ਹੀ ਸੀ। ਉਸ ਦੇ ਰੂਪ ਦੀ ਸ਼ੋਭਾ ਦੇਵਲੋਕ ਵਿੱਚ ਵੀ ਪੁੱਜੀ ਤਾਂ ਇੰਦਰ ਨੇ ਉਸ ਦੇ ਰੂਪ ਦੀ ਸ਼ੋਭਾ ਸੁਣੀ ਤਾਂ ਦੇਖਣ ਵਾਸਤੇ ਮਾਤ ਲੋਕ ਵਿੱਚ ਆਇਆ। ਰੂਪ ਵੇਖ ਕੇ ਵਿਕ ਗਿਆ, ਮਾਤ ਲੋਕ ਤੋਂ ਜਾਣ ਜੋਗਾ ਨਾ ਰਿਹਾ। ਉਸ ਨੇ ਦੇਵ ਸ਼ਕਤੀ ਨਾਲ ਕੁੱਕੜ ਕੋਲੋਂ ਬਾਂਗ ਪਹਿਲਾਂ ਦਵਾਈ ਤੇ ਜਦੋਂ ਗੌਤਮ ਇਸ਼ਨਾਨ ਕਰਨ ਵਾਸਤੇ ਨਦੀ ਤੇ ਗਿਆ ਤਾਂ ਉਸ ਦੇ ਪਿੱਛੋਂ ਗੌਤਮ ਦਾ ਰੂਪ ਧਾਰਨ ਕਰਕੇ ਇੰਦਰ ਗੌਤਮ ਰਿਸ਼ੀ ਦੇ ਆਸ਼ਰਮ ਵਿੱਚ ਹੱਲਿਆ ਕੋਲ ਪੁੱਜ ਗਿਆ ਤੇ ਉਸ ਨਾਲ ਭੋਗ ਕੀਤਾ। ਉਹ ਭੋਗ ਕਰਕੇ ਪਰਾਂ ਹੀ ਹੋਇਆ ਸੀ ਕਿ ਗੌਤਮ ਵਾਪਸ ਮੁੜ ਆਇਆ। ਉਸਨੇ ਜਦੋਂ ਇੰਦਰ ਨੂੰ ਦੇਖਿਆ ਤਾਂ ਉਸ ਨੂੰ ਸਰਾਪ ਦੇ ਦਿੱਤਾ ਕਿ ਜਾ, ਜਿਸ ਇੰਦਰੀ ਭੋਗ ਬਦਲੇ ਵਿਆਕੁਲ ਹੋ ਕੇ ਪਾਪ ਕੀਤਾ ਈ, ਤੇਰੇ ਸਰੀਰ ਤੇ ਹਜ਼ਾਰਾਂ ਐਸੇ ਚਟਾਕ ਪੈਣਗੇ, ਭਾਵ ਕੋਹੜੀ ਹੋਏਗਾ। ਤੇ ਹੱਲਿਆ ਨੂੰ ਸਰਾਪ ਦੇ ਦਿੱਤਾ ਕਿ ਤੂੰ ਸਿਲ ਪੱਥਰ ਹੋ ਜਾ। ਸਿਲ ਪੱਥਰ ਹੋਣ ਲੱਗੀ। ਹੱਲਿਆ ਨੇ ਬੇਨਤੀ ਕੀਤੀ, ਮਹਾਰਾਜ, ਮੇਰਾ ਕੀ ਦੋਸ਼? ਧੋਖਾ ਤਾਂ ਇੰਦਰ ਪਾਪੀ ਨੇ ਕੀਤਾ, ਮੈਂ ਤਾਂ ਉਸ ਨੂੰ ਤੁਸਾਂ ਦਾ ਰੂਪ ਸਮਝਿਆ, ਮੈਨੂੰ ਇੰਨਾ ਭਿਆਨਕ ਸ਼ਰਾਪ ਕਿਉਂ? ਮੇਰਾ ਉਧਾਰ ਕਦੋਂ ਹੋਵੇਗਾ? ਇਹ ਸੁਣ ਕੇ ਮਹਾਰਿਸ਼ੀ ਗੌਤਮ ਨੇ ਉੱਤਰ ਦਿੱਤਾ, ਹੇ ਗੌਤਮੀ, ਮੇਰਾ ਸਰਾਪ ਤਾਂ ਅਟਲ ਰਹੇਗਾ, ਪਰ ਤੇਰਾ ਉਧਾਰ ਉਸ ਵੇਲੇ ਹੋਏਗਾ ਜਦੋਂ ਸ਼੍ਰੀ ਰਾਮਚੰਦਰ ਜੀ ਵਿਸ਼ਨੂੰ ਅਵਤਾਰ ਧਾਰਨਗੇ ਤੇ ਇਸ ਬਣ ਵਿੱਚ ਆ ਕੇ ਚਰਨ ਪਾਉਣਗੇ। ਉਹਨਾਂ ਦੀ ਚਰਨ ਛੂਹ ਪ੍ਰਾਪਤ ਕਰਨ ਵਾਸਤੇ ਤੈਨੂੰ ਕਈ ਯੁੱਗ ਉਡੀਕ ਕਰਨੀ ਪਵੇਗੀ। ਸੋ ਹੇ ਰਾਜਕੁਮਾਰ ਤੇ ਹੇ ਵਿਸ਼ਨੂੰ ਅਵਤਾਰ Shree ram ਜੀ, ਇਸ ਨਾਲ ਆਪਣਾ ਚਰਨ ਲਾਓ ਤੇ ਇਸ ਦਾ ਉਧਾਰ ਕਰੋ। ਇਹ ਸਿਲ ਪੱਥਰ ਹੋਈ ਜੁਗਾਂ ਤੋਂ ਤੁਸਾਂ ਦੀ ਉਡੀਕ ਕਰ ਰਹੀ ਹੈ। ਇਹ ਕਥਾ ਸੁਣ ਕੇ Shree ram ਲక్ష్ਮਣ ਦੋਵੇਂ ਭਾਈ ਬਹੁਤ ਹੈਰਾਨ ਹੋਏ। ਉਸ ਵੇਲੇ ਵਿਸ਼ਵਾਮਿੱਤਰ ਦਾ ਬਚਨ ਮੰਨ ਕੇ ਸ਼੍ਰੀ ਰਾਮਚੰਦਰ ਜੀ ਨੇ ਆਪਣਾ ਪਵਿੱਤਰ ਚਰਨ ਅੱਗੇ ਕੀਤਾ ਤੇ ਸ਼ਿਲਾ ਨੂੰ ਛੁਹਾ ਦਿੱਤਾ।
ਚਰਨ ਛੂਹ ਪ੍ਰਾਪਤ ਕਰਨ ਦੀ ਢਿੱਲ ਸੀ ਕਿ ਅਹੱਲਿਆ ਇੱਕਦਮ ਸੁੰਦਰ ਨਾਰੀ ਦਾ ਰੂਪ ਧਾਰਨ ਕਰਕੇ Shree ram Shree ram ਜ਼ਬਾਨੋਂ ਉਚਰਦੀ ਹੋਈ ਉੱਠ ਖਲੋਤੀ ਤੇ ਫਿਰ Shree ram ਜੀ ਦੇ ਚਰਨਾਂ ਉੱਪਰ ਡਿੱਗ ਪਈ। ਉਸਨੇ ਆਪੇ ਆਪਣੇ ਪਾਪ ਕਰਮ ਦੀ ਖਿਮਾ ਮੰਗੀ ਤੇ ਸ਼੍ਰੀ ਰਾਮ ਚੰਦਰ ਦੀ ਮਿਹਰ ਨਾਲ ਉਸ ਵੇਲੇ ਦੇਵਲੋਕ ਨੂੰ ਚਲੀ ਗਈ। ਉਸ ਦੀ ਕਲਿਆਣ ਹੋਈ। ਸ੍ਰੀ ਵਿਸ਼ਵਾਮਿੱਤਰ ਜੀ ਨੇ ਵਰ ਦਿੱਤਾ ਕਿ ਜੋ ਨਾਰੀ ਪੁਰਸ਼ ਅਹੱਲਿਆ ਦੀ ਕਥਾ ਸਰਵਣ ਕਰਨਗੇ, ਉਹਨਾਂ ਦੇ ਮਨ ਵਾਸ਼ਨਾ ਵੱਲੋਂ ਦੂਰ ਰਹਿ ਕੇ ਮੁਕਤੀ ਪ੍ਰਾਪਤ ਕਰਨਗੇ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਗੰਗਾ ਮਈਆ ਜੀ ਦੀ ਕਥਾ। ਵਿਸ਼ਵਾਮਿੱਤਰ ਨਾਲ ਵਿਚਰਦੇ ਵਿਚਰਦੇ Shree ram ਲక్ష్ਮਣ ਦੋਵੇਂ ਮਹਾਬਲੀ ਪਤਿਤ ਪਾਵਨੀ ਗੰਗਾ ਕਿਨਾਰੇ ਆ ਨਿਕਲੇ। ਗੰਗਾ ਦੇ ਦਰਸ਼ਨ ਕਰਕੇ ਇਸ਼ਨਾਨ ਕੀਤਾ, ਸੂਰਜ ਨੂੰ ਜਲ ਦਿੱਤਾ ਤੇ ਸ਼੍ਰੀ ਰਾਮਚੰਦਰ ਜੀ ਦੇ ਪੁੱਛਣ ਤੇ ਕਿ ਉਹ ਕਿਹੜੀ ਗੰਗਾ ਸੀ, ਤਾਂ ਸ਼੍ਰੀ ਵਿਸ਼ਵਾਮਿੱਤਰ ਨੇ ਇਉਂ ਗੰਗਾ ਦੀ ਕਥਾ ਸੁਣਾਈ। ਹੇ ਰਾਜਪੁੱਤਰੋ, ਆਪ ਦੇ ਵੱਡੇ ਵਡੇਰਿਆਂ ਵਿੱਚ ਇੱਕ ਰਾਜਾ ਸਗਰ ਹੋਇਆ ਹੈ। ਉਸ ਦੀਆਂ ਦੋ ਰਾਣੀਆਂ ਸਨ। ਇੱਕ ਰਾਣੀ ਦੀ ਕੁੱਖ ਤੋਂ ਸਿਰਫ ਇੱਕ ਲੜਕਾ ਜਨਮਿਆ ਤੇ ਦੂਸਰੀ ਰਾਣੀ ਨੇ ਸੱਠ ਹਜ਼ਾਰ ਪੁੱਤਰਾਂ ਨੂੰ ਜਨਮ ਦਿੱਤਾ। ਕੋਈ ਸਮਾਂ ਪਾ ਕੇ ਜਦੋਂ ਸਾਰੇ ਪੁੱਤਰ ਜਵਾਨ ਹੋ ਗਏ ਤਾਂ ਰਾਜੇ ਸਗਰ ਨੇ ਅਸ਼ਵਮੇਧ ਯੱਗ ਕਰਨ ਵਾਸਤੇ ਘੋੜਾ ਛੱਡਿਆ। ਰਾਜੇ ਸਗਰ ਕੋਲੋਂ ਇੰਦਰ ਡਰ ਗਿਆ। ਉਸਨੇ ਉਹ ਘੋੜਾ ਲੁਕਾਉਣ ਦਾ ਯਤਨ ਕੀਤਾ। ਘੋੜਾ ਫੜ ਕੇ ਕਪਿਲ ਮੁਨੀ ਦੇ ਆਸ਼ਰਮ ਵਿੱਚ ਬੰਨ੍ਹ ਦਿੱਤਾ। ਕਪਿਲ ਮੁਨੀ ਦਾ ਆਸ਼ਰਮ ਬਹੁਤ ਦੂਰ ਸੀ। ਰਾਜੇ ਸਗਰ ਨੇ ਜਦੋਂ ਦੇਖਿਆ ਕਿ ਘੋੜਾ ਵਾਪਸ ਨਹੀਂ ਆਇਆ ਤਾਂ ਉਸਨੇ ਆਪਣੇ ਸੱਠ ਹਜ਼ਾਰ ਪੁੱਤਰਾਂ ਨੂੰ ਅਤੇ ਘੋੜਾ ਲੱਭਣ ਲਈ ਭੇਜਿਆ। ਉਹ ਘੋੜਾ ਲੱਭਦੇ ਲੱਭਦੇ ਕਪਿਲ ਮੁਨੀ ਦੇ ਆਸ਼ਰਮ ਵਿੱਚ ਚਲੇ ਗਏ। ਉੱਥੇ ਉਹਨਾਂ ਨੂੰ ਘੋੜੇ ਦਾ ਪਤਾ ਲੱਗਾ। ਰਾਜ ਪੁੱਤਰ ਕ੍ਰੋਧ ਵਿੱਚ ਆ ਗਏ ਤੇ ਉਹਨਾਂ ਨੇ ਕਪਿਲ ਮੁਨੀ ਨੂੰ ਬੋਲ ਕਬੋਲ ਬੋਲੇ। ਮੁਨੀ ਵੀ ਕ੍ਰੋਧਵਾਨ ਹੋ ਗਿਆ ਤੇ ਉਸਨੇ ਆਪਣੇ ਤਪ ਬਲ ਨਾਲ ਸਰਾਪ ਦੇ ਕੇ ਸੱਠ ਹਜ਼ਾਰ ਸਗਰ ਦੇ ਪੁੱਤਰ ਭਸਮ ਕਰ ਦਿੱਤੇ। ਰਾਜਾ ਸਗਰ ਨੇ ਜਦੋਂ ਤੱਕਿਆ ਕਿ ਉਸ ਦੇ ਸੱਠ ਹਜ਼ਾਰ ਪੁੱਤਰ ਵੀ ਵਾਪਸ ਨਹੀਂ ਆਏ ਤਾਂ ਉਸਨੇ ਆਪਣੇ ਦੂਸਰੇ ਪੁੱਤਰ ਅਸੰਜਸ ਨੂੰ ਭੇਜਿਆ ਕਿ ਉਹ ਘੋੜੇ ਅਤੇ ਆਪਣੇ ਸੱਠ ਹਜ਼ਾਰ ਵੀਰਾਂ ਦਾ ਪਤਾ ਲਿਆਏ। ਆਸੰਜਸ ਭਾਲ ਕਰਦਾ ਕਰਦਾ ਕਪਿਲ ਮੁਨੀ ਦੇ ਆਸ਼ਰਮ ਵਿੱਚ ਪੁੱਜਾ। ਉਸਨੇ ਆਪਣੇ ਸੱਠ ਹਜ਼ਾਰ ਭਰਾਵਾਂ ਨੂੰ ਮਰਿਆ ਦੇਖਿਆ ਤਾਂ ਹੈਰਾਨ ਹੋਇਆ, ਬਹੁਤ ਦੁਖੀ ਹੋਇਆ। ਉਸ ਸਮੇਂ ਕਪਿਲ ਮੁਨੀ ਨੇ ਉਪਦੇਸ਼ ਦੇ ਕੇ ਧੀਰਜ ਬਣਾਈ ਤੇ ਨਾਲ ਹੀ ਆਖਿਆ, ਹੇ ਰਾਜਪੁੱਤਰ, ਤੇਰੇ ਵੀਰਾਂ ਦੀ ਕਲਿਆਣ ਤਾਂ ਹੋਏਗੀ ਜੇ ਜਲ ਮਿਲੇ। ਜਲ ਲਿਆਉਣ ਲਈ ਸੁਰਗਾਂ ਵਿੱਚੋਂ ਤਪੱਸਿਆ ਬਲ ਨਾਲ ਗੰਗਾ ਨੂੰ ਧਰਤੀ ਤੇ ਲਿਆਉਣਾ ਪਵੇਗਾ। ਕਪਿਲ ਮੁਨੀ ਦੀ ਇਹ ਗੱਲ ਸੁਣ ਕੇ ਰਾਜਕੁਮਾਰ ਅਸੰਜਸ ਘੋੜਾ ਲੈ ਕੇ ਆਪਣੇ ਪਿਤਾ ਕੋਲ ਪੁੱਜ ਗਿਆ ਤੇ ਉਸਨੇ ਸਾਰੀ ਵਾਰਤਾ ਸੁਣਾਈ। ਪੁੱਤਰਾਂ ਦੇ ਵਿਯੋਗ ਵਿੱਚ ਦੁਖੀ ਹੋ ਕੇ ਰਾਜਾ ਸਗਰ ਤਾਂ ਮਰ ਗਿਆ ਤੇ ਅਸੰਜਸ ਨੇ ਤਪੱਸਿਆ ਕਰਨੀ ਆਰੰਭੀ। ਅਸੰਜਸ, ਉਸ ਦੇ ਪੁੱਤਰ ਆਸਮਾਨ ਤੇ ਦਲੀਪ ਨੇ ਤਪੱਸਿਆ ਕੀਤੀ, ਪਰ ਕੋਈ ਵੀ ਗੰਗਾ ਨੂੰ ਧਰਤੀ ਤੇ ਨਾ ਲਿਆ ਸਕੇ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਵਿਸ਼ਵਾਮਿੱਤਰ ਕਥਾ ਸੁਣਾਈ ਗਏ। ਇੱਕ ਸਮਾਂ ਐਸਾ ਆਇਆ ਕਿ ਰਾਜਾ ਦਲੀਪ ਦੇ ਪੁੱਤਰ ਭਗੀਰਥ ਨੇ ਘੋਰ ਤਪੱਸਿਆ ਕੀਤੀ ਤੇ ਭਗਵਾਨ ਕੋਲੋਂ ਗੰਗਾ ਹੇਠ ਲਿਆਉਣ ਦਾ ਵਰ ਮੰਗਿਆ। ਵਰ ਮਿਲ ਗਿਆ। ਗੰਗਾ ਧਰਤੀ ਤੇ ਆਈ ਤਾਂ ਕੈਲਾਸ਼ ਪਰਬਤ ਤੋਂ ਗੰਗਾ ਨੂੰ ਲੈ ਕੇ ਭਗੀਰਥ ਉਸ ਸਥਾਨ ਤੇ ਪੁੱਜਾ ਜਿੱਥੇ ਸਗਰ ਦੇ ਸੱਠ ਹਜ਼ਾਰ ਪੁੱਤਰ ਮਰੇ ਸਨ। ਉਹਨਾਂ ਨੂੰ ਪਾਣੀ ਮਿਲਿਆ ਤਾਂ ਉਹਨਾਂ ਦੀ ਮੁਕਤੀ ਹੋਈ। ਉਸ ਸਥਾਨ ਨੂੰ ਅੱਜ ਗੰਗਾ ਸਾਗਰ ਆਖਿਆ ਜਾਂਦਾ ਹੈ। ਐਸਾ ਪਰਉਪਕਾਰੀ ਹੋਇਆ ਭਗੀਰਥ ਜਿਸ ਪਤਿਤ ਪਾਵਨੀ ਗੰਗਾ ਸੁਰਗਾਂ ਵਿੱਚੋਂ ਲਿਆਂਦੀ। ਇਸ ਵਿੱਚ ਇਸ਼ਨਾਨ ਕਰਨ ਨਾਲ ਤਨ ਤੇ ਮਨ ਪਵਿੱਤਰ ਹੁੰਦੇ ਹਨ। ਹੇ ਮਹਾਮੁਨੀ ਜੀ, ਤਾਂ ਤੇ ਸਭ ਲੋਕ, ਸਭ ਰਿਸ਼ੀ ਗੰਗਾ ਦੇ ਕਿਨਾਰੇ ਹੀ ਰਹਿੰਦੇ ਹੋਣਗੇ? Shree ram ਜੀ ਨੇ ਪ੍ਰਸ਼ਨ ਕੀਤਾ। ਹਾਂ ਰਾਜਕੁਮਾਰ, ਸਾਰੇ ਰਿਸ਼ੀ ਮੁਨੀ ਇਸ ਦੇ ਕਿਨਾਰੇ ਰਹਿੰਦੇ ਹਨ। ਹਰੇ ਖੇਤਾਂ ਦੇ ਮੈਦਾਨਾਂ ਵਿੱਚੋਂ ਦੀ ਗੰਗਾ ਲੰਘਦੀ ਹੈ। ਇਹ ਪਤਿਤ ਪਾਵਨੀ ਜੀਵਨ ਬਖਸ਼ਣ ਵਾਲੀ ਹੈ। ਜੈ ਜੈ ਗੰਗੇ। ਵਿਸ਼ਵਾਮਿੱਤਰ ਨੇ ਕਥਾ ਸਮਾਪਤ ਕੀਤੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਬੋਲ ਬੰਕੇ ਬਿਹਾਰੀ ਲਾਲ ਕੀ ਜੈ। ਹੇ ਮੇਰੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾਈ ਜੈ।
ਕਥਾ ਵਿਸ਼ਰਾਮ ਹੋਤ ਹੈ, ਵਿਦਾ ਹੋਏ ਹਨੂਮਾਨ। ram ਤੇ ਲక్ష్ਮਣ ਜਾਨਕੀ, ਸੋ ਸਦਾ ਕਰੋ ਕਲਿਆਣ। ਜੋ ਜਨ ਜਾਂ ਸੇ ਆਇਓ, ਸੁਣੀ ਕਥਾ ਮਨ ਲਾਏ। ਤੇ ਤਾਂ ਕੋ ਜਾਈਏ, ਮਨ ਆਪਣੇ ਹਰਸ਼ਾਏ। ਸਿਆਪਤੀ ram ਜੈ ਜੈ ram, ਕਰੋ ਕਲਿਆਣ ਜੈ ਹਨੂਮਾਨ, ਕਰੋ ਕਲਿਆਣ ਜੈ ਪ੍ਰਭੂ ram. ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।